ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਨਵੇਂ ਵਲੌਗ 'ਚ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤੁਸੀਂ ਸਾਰੇ ਠੀਕ ਠਾਕ ਰਹੋ ਆਪਣੇ ਆਪਣੇ ਘਰਾਂ 'ਚ। ਲਓ ਜੀ, ਵਲੌਗ ਦੀ ਸ਼ੁਰੂਆਤ ਮੈਂ ਕਰ ਦਿੱਤੀ ਆ। ਅੱਜ ਆ ਗਈ ਮੈਂ ਕੋਠੇ ਤੇ। ਕੱਲ੍ਹ ਦਾ ਮੀਂਹ ਬਹੁਤ ਲੱਗਾ ਸੀ, 2 ਦਿਨ ਹੋ ਗਏ ਮੀਂਹ ਪਈ ਜਾਂਦਾ ਸੀਗਾ। ਅੱਜ ਧੁੱਪ ਨਿਕਲੀ ਸੀ ਥੋੜ੍ਹੀ ਥੋੜ੍ਹੀ। 7 ਕੁ ਦਾ ਟਾਈਮ ਹੋ ਗਿਆ। ਇਹ ਕੱਪੜੇ ਜਿਹੜੇ 2 ਦਿਨ ਤੋਂ ਅੰਦਰ ਹੀ ਪਏ ਸੁੱਕਦੇ ਸੀ, ਅੱਜ ਮੈਂ ਬਾਹਰ ਕੱਢ ਦਿੱਤੇ। ਮੈਂ ਕਿਹਾ ਚੱਲ ਕੋਠੇ ਤੇ ਸੁੱਕਣੇ ਪਾਏ ਆਉਂਦੀ ਹਾਂ, ਨਾਲੇ ਆਪਣੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਇੰਨੇ ਕੁ ਪਾਤੇ ਆ, ਥੋੜ੍ਹੇ ਜਿਹੇ ਰਹਿ ਗਏ ਸੀ। ਇਹ ਥੱਲੇ ਲੈ ਚੱਲਦੇ ਹਾਂ ਵਿਹੜੇ 'ਚ, ਜਿਹੜੀ ਤਾਰ ਉੱਤੇ ਪਾ ਦਿੰਨੇ ਆ। ਇਹ ਸਾਡੇ ਨਾ ਏਸੀ ਦਾ ਜਿਹੜਾ ਬੂਸਟਰ ਜਿਹਾ, ਉਹਦੇ ਉੱਤੇ ਮੰਜਾ ਗਰਮੀਆਂ 'ਚ ਰੱਖਿਆ ਸੀ, ਹੁਣ ਇਹ ਵੀ ਥੱਲੇ ਲਾਹੁਣਾ ਆ। ਇਹਦੀ ਪੈਂਦ ਟੁੱਟ ਗਈ ਸਾਰੀ, ਸਾਡੇ ਦੀ ਟੁੱਟ ਗਈ ਆ ਧੁੱਪਾਂ ਦੇ ਨਾਲ। ਚੱਲ ਪੈਂਦ ਨਵੀਂ ਪਾ ਕੇ ਇਹਨੂੰ ਫਿਰ ਵਰਤਣ ਜੋਗਾ ਕਰਾਂਗੇ। ਤੁਸੀਂ ਚਲੋ ਦੇਖਦੇ ਆਂ ਫਿਰ, ਰਸੋਈ ਦਾ ਕੰਮ ਧੰਦਾ ਮੁਕਾ ਕੇ, ਰੋਟੀ ਪਾਣੀ ਦਾ ਕਰਕੇ ਫਿਰ ਅਸੀਂ ਜਾਣਾ ਬੀਬੀ ਦੀ ਦਵਾਈ ਲੈਣ ਬੰਗਿਆਂ ਤੋਂ। ਉੱਦਣ ਥੋੜ੍ਹੀ ਮਿਲੀ ਸੀ ਸਾਨੂੰ ਦਵਾਈ, ਜਿੱਦਣ ਪਹਿਲੇ ਇੱਕ ਦਿਨ ਲਿਆਏ ਸੀ। ਚਲੋ ਬਾਕੀ ਦੀ ਅੱਜ ਲੈ ਆਉਂਦੇ ਜਾ ਕੇ ਫਿਰ। ਅੱਜ ਕੱਪੜੇ ਵੀ ਹੋਰ ਧੋਣੇ, ਪਹਿਲੇ ਮੈਂ ਕੱਪੜੇ ਧੋਣੇ, ਫਿਰ ਰੋਟੀ ਪਾਣੀ ਕਰਕੇ ਫਿਰ ਜਾਣਾ ਸੀ ਦਵਾਈ ਨੂੰ। ਝਾੜੂ ਪੋਚਾ ਭੈਣ ਨੇ ਕਰ ਲੈਣਾ। ਚਲੋ ਜੀ, ਚੱਲਦੇ ਫਿਰ ਥੱਲੇ ਨੂੰ। ਕੰਮ ਧੰਦਾ ਮੁਕਾ ਕੇ ਅਸੀਂ ਤੁਰ ਪਏ ਸੀ ਦਵਾਈ ਨੂੰ, ਤਾਂ ਜਿੱਥੋਂ ਦਵਾਈ ਲਿਆਉਣੀ ਬੀਬੀ ਦੀ ਬੰਗਿਆਂ ਤੋਂ। ਚਲੋ ਜੀ, ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਆ, ਦੱਸਿਓ ਜ਼ਰੂਰ। ਜੇ ਵਧੀਆ ਲੱਗਦੇ ਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਵੀ ਵਧੀਆ ਬਣਦੇ ਪਏ ਕਿ ਨਹੀਂ, ਮੈਂ ਹੋਰ ਕਿੱਦਾਂ ਵਧੀਆ ਬਣਾਵਾਂ ਇਹਨਾਂ ਨੂੰ। ਚਲੋ ਜੀ, ਦੇਖੋ ਬੰਗਾ ਸ਼ਹਿਰ।
ਆ ਕਿੱਧਰ ਪਤਾ?
ਆਹੋ।
ਆ ਕਿੱਧਰ?
ਹਾਂ।
ਉਹ ਚੱਲ ਗਿਆ ਸੀ।
ਇਹ ਛੇ।
ਛੇ ਛੇ?
ਆਹੋ।
ਲਓ ਜੀ, ਲੱਗ ਪਏ ਅਸੀਂ ਦਵਾਈ ਲੈਣ, ਇੱਥੇ ਪਹੁੰਚ ਗਏ ਹਸਪਤਾਲ। ਇੱਥੇ ਜਦੋਂ ਸਰਦਾਰ ਜੀ ਦਵਾਈ ਲੈਂਦੇ ਪਏ ਸੀ, ਮੈਂ ਬੈਠੀ ਸੀ ਇੱਥੇ, ਤਿੰਨ ਚਾਰ ਅੰਕਲ ਹੋਰ ਬੈਠੇ ਸੀ ਆਪਣੀ ਵਾਰੀ ਦੀ ਉਡੀਕ 'ਚ। ਉਹ ਗੱਲਾਂ ਬਹੁਤ ਸੋਹਣੀਆਂ ਕਰਦੇ ਸੀ, ਮੈਂ ਉਹਨਾਂ ਦੀਆਂ ਗੱਲਾਂ ਰਿਕਾਰਡ ਕਰ ਲਈਆਂ, ਤੁਹਾਨੂੰ ਵੀ ਸੁਣਾਉਂਦੀ ਆ ਉਹ।
ਯਾਨੀ ਮੌਜਾਂ ਹੀ ਹੋ ਗਈਆਂ ਸੀ। ਹਾਂ। ਆਦਮੀ ਕਹਿੰਦਾ ਲੈ ਉਹ ਤਾਂ ਸਾਰਾ ਹੀ ਇੰਨੇ ਕੁ ਥਾਂ, ਇੰਨੇ ਥਾਂ ਅਗਲੇ ਨੂੰ ਫੇਰ ਰੱਖੀ ਹੋਊ।
ਉਹ ਵੀ ਕੰਮ ਫੇਰ। ਹਾਂ।
ਸਮੇਂ ਬਦਲ ਗਏ ਜ਼ਿਆਦਾ। ਨਾ ਕੋਈ ਕਰ ਸਕਦਾ ਕੁਛ, ਨਾ ਕਿਸੇ ਤੇ ਹੁੰਦਾ ਹੀ।
ਹੈਗੇ ਆਪਾਂ ਤੰਗ।
ਹੈਗੇ ਤੰਗ ਸਾਰੇ। ਆ ਦਵਾ ਨੂੰ ਵੀ ਕਦੇ ਤੁਰਦਾ ਨਾ ਕੋਈ।
ਇੰਨੇ ਡਾਕਟਰਾਂ ਦੀ ਕਲੀਨਿਕ ਸੀਗੀ ਉਦੋਂ, ਕੋਈ ਹੁੰਦਾ ਸੀ ਵੈਦ।
ਕੋਈ ਦਵਾ ਲਿਆਉਂਦਾ ਹੀ ਨਹੀਂ। ਜ਼ਿਆਦਾ ਤੋਂ ਜ਼ਿਆਦਾ ਸੁੰਢ ਖਾ ਲਓ ਜਾਂ ਮਾੜੀ ਮੋਟੀ ਸੌਂਫ ਪਹਾੜੀ ਖਾ ਲਓ, ਸੌਦਾ ਹੋ ਗਿਆ।
ਜਵੈਣ ਖਾ ਲਓ।
ਜਵੈਣ ਖਾ ਲਓ।
ਉਹ ਵੀ ਘਰ ਦੀਆਂ ਪਈਆਂ ਹੁੰਦੀਆਂ ਸੀ।
ਘਰ ਦੀਆਂ ਤਿੰਨੇ ਚੀਜ਼ਾਂ।
ਰਿੰਨ੍ਹ ਕੇ ਪੀ ਲਓ।
ਤਿੰਨੇ ਚੀਜ਼ਾਂ।
ਆਰਾਮ ਵੀ ਆ ਜਾਂਦਾ।
ਐਨ ਬੜਾ ਵਧੀਆ।
ਤੁਹਾਡੀਆਂ ਗੱਲਾਂ ਵਧੀਆ ਲੱਗਦੀਆਂ ਮੈਨੂੰ, ਮੈਂ ਰਿਕਾਰਡ ਕਰਨ ਲੱਗ ਪਈ।
ਉਹ ਕਿੰਨਾ ਟਾਈਮ ਆਉਂਦਾ ਹੀ ਟਾਈਮ।
ਵਧੀਆ ਚੀਜ਼।
ਨਿਆਣੇ ਵੀ ਸੁਣੂਗੇ ਨਾ, ਵਧੀਆ ਲੱਗੂਗੀਆਂ।
ਹੁਣ ਦਾ ਟਾਈਮ ਤਾਂ ਬਸ।
ਹੁਣ ਤਾਂ ਕੋਈ ਕਰਮ ਵਾਲਾ ਹੋਊ ਜਿਹੜਾ ਨਾ ਦਵਾ ਖਾਂਦਾ, ਉਹਨੇ ਤਾਂ ਸਾਰੇ
ਸਾਰੇ ਹੀ ਆ, ਨਿੱਕੇ ਤੋਂ ਲੈ ਕੇ ਵੱਡੇ ਤੱਕ।
ਜਿਹੜਾ ਕੋਈ ਚੰਗਾ ਕਰਮ ਵਾਲਾ ਹੋਊਗਾ, ਉਹ ਨਾ ਖਾਂਦਾ।
ਉਹੀ ਨਾ ਖਾਂਦਾ ਹੋਊਗਾ, ਇਹ ਤਾਂ ਬਸ।
ਨਹੀਂ ਤਾਂ ਹਰੇਕ ਉਹ ਤੁਰਿਆ ਆ। ਕੋਈ ਕਹਿੰਦਾ ਮੈਨੂੰ ਕਾਸੇ ਦੀ ਆ, ਕੋਈ ਕਹਿੰਦਾ ਕਾਸੇ ਦੀ ਆ। ਤੇ ਇਹਦਾ ਤਾਂ ਕਿਸੇ ਨੂੰ ਬਚਦਾ ਨਹੀਂ।
ਜਦ ਤੁਰਨਾ ਕਰਨਾ ਨਹੀਂ ਕੋਈ। ਤੁਰਨਾ ਹੋਵੇ ਤਾਂ ਘੀ ਦੁੱਧ ਕਿੱਥੋਂ ਬਚਣਾ? ਕਿਉਂਕਿ ਘੀ ਦੁੱਧ ਵੀ ਉਦਾਂ ਦਾ ਹੀ ਆ, ਉਹ ਜੇ ਖਾ ਛੱਡਦੇ ਆ।
ਲੈ, ਉਹਦੇ ਹੀ।
ਪੱਠੇ ਪੱਠੇ ਚਲੇ।
ਜੌਂ ਵਾਲੀ ਚਰੀ ਬੀਜੀ ਹੋਈ, ਇੱਕ ਲੋ ਵੱਢਦੇ ਨਹੀਂ ਮਗਰ ਲਿਆ ਪਾ ਦੇਈਂ ਪੱਲਾ ਲਿਆ ਕੇ। ਪਾ ਦੇਈਂ ਪੱਲਾ ਲਿਆ ਕੇ।
ਆ ਜਾ ਬਈ ਮੈਂ।
ਸਮੇਂ ਬਦਲ ਗਿਆ ਜ਼ਿਆਦਾ।
ਕਿੰਨੇ ਪੈਸੇ? ਚੈੱਕ ਹੁੰਦਾ।
ਆ ਬਈ ਜੇ ਨਾ ਤੁਹਾਡੇ ਹੋਣ, ਤੁਹਾਡੇ ਪਿੰਡ ਖੇਤੀ ਹੋ ਸਕਦੀ ਹੀ ਨਹੀਂ। ਕੋਈ ਬੰਨੇ ਲੱਪਦੇ ਆ, ਕੋਈ ਲਾਉਂਦੇ ਆ, ਕੋਈ ਖਾਦ ਪਾਉਂਦੇ ਆ, ਕੋਈ ਸਪਰੇਅ ਕਰਦੇ, ਕੋਈ ਤੁਹਾਡੀ ਤੂੜੀਆਂ ਲਾਹੁੰਦੇ, ਕੋਈ ਬੰਨ੍ਹਦੇ। ਮੈਨੂੰ ਦੱਸ ਦਿਓ, ਆਪ ਕਿਹੜਾ ਕੰਮ ਕਰਦੇ ਆ ਅਸੀਂ?
ਆਪਾਂ ਕੱਖ ਵੀ ਨਹੀਂ ਕਰਦੇ। ਕੋਈ ਇੱਕ ਗੱਲ ਕਹੀ ਜਾਂਦੇ ਭਈਏ ਨੂੰ ਭਜਾ ਦੇ।
ਉਹ ਗਰਮੀ ਬੜੀ ਐ, ਕਰਦੇ ਆ।
ਮੈਂ ਕਹਿੰਦਾ ਅੰਦਰ ਨੂੰ ਨੱਠਦੇ ਆ, ਪੱਖਾ ਲਾ ਦੇ ਦਫ਼ਤਰ। ਅੱਗੇ ਕਦੇ ਪੱਖੇ ਨਾਲ ਲੋਕਾਂ ਕੋਲ ਪੱਖੀਆਂ ਹੁੰਦੀਆਂ ਸੀਆਂ, ਜਿੰਨਾ ਕੁ ਚਿਰ ਜਾਗਦਾ ਝੱਲ ਲੈਣੀ ਨਿਆਣੇ ਨੂੰ ਵੀ, ਬੁੱਢਿਆਂ ਨੂੰ ਸਾਨੂੰ, ਜਦ ਉਹਨੇ ਵੀ ਸੌਂ ਜਾਣਾ ਸੀ। ਗੱਲ ਮੁੱਕ ਗਈ, ਕਿਸੇ ਨੂੰ ਆਰਡਰ ਨਾ ਲੱਗਦਾ।
ਜਿਹੜਾ ਖੂਹ ਚੱਲਦਾ ਉੱਥੇ ਨਹਾ ਲੈਂਦੇ ਜਾ ਕੇ।
ਹਾਂ, ਉਹ ਪਾਣੀ ਵੀ ਵਧੀਆ ਹੁੰਦਾ।
ਪਾਣੀ ਉਹ ਪੀਣੇ ਵਾਲੇ ਸੀ ਜਿੱਦਾਂ
ਹਾਂ, ਪਾਣੀ
ਹੁਣ ਮੀਂਹ ਵੀ ਨਹੀਂ ਪੈਂਦੇ ਤਾਂ ਖੂਹ ਵੀ ਨਹੀਂ ਰਹੇ।
ਖੂਹ ਹੱਥ ਸੁੱਕੇ ਪਏ।
ਆ ਪਿੱਛੇ ਜਿਹੇ ਹੁਣ ਮੀਂਹ ਪਿਆ, ਸਾਡੇ ਖੂਹ ਦੇ ਨਾਲ ਛੱਪੜ ਆ, ਉਹ ਸੱਤ ਇੱਟ ਉਹਦੇ ਵਿੱਚ ਇੱਟਾਂ ਲੱਗੀਆਂ ਉੱਪਰਲੇ। ਇੱਕ ਰਾਤ ਦੇ ਵਿੱਚ ਸੱਤ ਇੱਟਾਂ ਖਾਲੀ ਹੋ ਗਈਆਂ।
ਥੱਲੇ ਉੱਤਰ ਗਈਆਂ।
ਇੰਨਾ ਪਾਣੀ ਉੱਤਰ ਗਿਆ। ਸੱਤ ਇੱਟਾਂ ਦੇ ਲਓ ਕਿੰਨੀਆਂ। ਇੰਨਾ ਤਾਂ ਹੋ ਜਾਂਦਾ।
ਆਹੋ।
ਸੱਤ ਵਾਰ ਲੱਗੇ ਉਹਦੇ।
ਇੰਨਾ ਪੀ ਗਿਆ।
ਇੰਨਾ ਪੀ ਗਿਆ ਇੱਕ ਰਾਤ ਦੇ ਵਿੱਚ।
ਧਰਤੀ ਤਾਂ ਫਿਰ ਸੁੱਕੀ ਦੂਰ ਹੋ ਬਹੁਤ। ਧਰਤੀ।
ਬੋਲ
ਮੈਂ ਤੈਨੂੰ ਦੱਸਿਆ ਵੀ ਇਹਨੂੰ ਤਾਂ ਬਣ ਬਣ ਕੇ ਬਹਿ ਜਾਣਾ।
ਬੋਲ ਮੂੰਹ।
ਬੋਲਣਾ ਕੀ, ਮੈਨੂੰ ਪਤਾ।
ਕੁਛ ਬੋਲ ਜੋ ਮਰਜੀ।
ਬੋਲੋ, ਬੋਲੋ।
ਬੋਲ ਜੋ ਮਰਜੀ।
ਬੋਲ, ਮੈਂ ਕੱਟ ਦੇਣੀ ਬਾਹਰ।
ਕੋਈ ਗੱਲ ਕਰ ਲਾ, ਕੋਈ ਗੱਲ। ਗੱਲ ਕਰ ਲਾ ਕੋਈ।
ਘਰ ਅਸੀਂ ਆ ਗਏ ਸੀ, ਆ ਕੇ 10 ਮਿੰਟ ਬਹਿ ਕੇ ਬੀਬੀ ਨਾਲ ਗੱਲਾਂ ਕੀਤੀਆਂ। ਇੱਕ ਭੈਣ ਜੀ ਸਾਡੀ ਜਠਾਣੀ ਆਈ ਸੀ ਇੱਥੇ। ਬੀਬੀ ਸਾਡੀ ਨੂੰ ਸੁਣਦਾ ਨਹੀਂ ਹੁਣ ਬਿਲਕੁਲ ਹੀ, ਕੰਨ ਇਹਨਾਂ ਦੇ ਬੰਦ ਹੋ ਗਏ ਆ। ਅਸੀਂ ਸੁਣਦੇ ਰਹਿੰਦੇ ਹਾਂ ਉਹਦੀਆਂ, ਉਹਨੂੰ ਸਾਡੀਆਂ ਸੁਣਦੀਆਂ ਨਹੀਂ ਕੀ ਕਹਿੰਦੇ ਆ। ਚਲੋ ਜੀ, ਫਿਰ ਕਰਦੇ ਹਾਂ ਹੋਰ ਕੋਈ ਕੰਮ ਧੰਦਾ ਬਾਅਦ ਚ। ਤਾਂ ਇੱਥੇ ਵਲੌਗ ਕਿੱਦਾਂ ਦਾ ਲੱਗਦਾ ਦੱਸਿਓ ਜ਼ਰੂਰ। ਅਗਲੇ ਵਲੌਗ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।